ਕੱਢ ਬਈ ਕੱਢ, ਕੀ ਮਾਰਦਾ? ਕੀ ਮਾਰਦਾ? ਕੀ ਮਾਰਦਾ? ਹਾਂ, ਸਹੀ ਹੈ, ਸਹੀ ਹੈ, ਪੀਆਰਟੀਸੀ ਲੱਗਿਆ, ਮਾਰ ਮਾਰ ਮਾਰ। ਪਾਸੇ ਜਾ, ਮਾਰ ਮਾਰ ਮਾਰ। ਜਵਾਕ ਦੇ ਮਾਰ ਦੇਣਾ, ਜਵਾਕ ਦੇ ਮਾਰ ਦੇ, ਤੂੰ ਮਾਰ ਲਾ। ਮਾਰ ਪੱਤੀ ਮਾਰ ਜਵਾਕ ਦੇ, ਕੋਈ ਗੱਲ ਨਹੀਂ, ਮਾਰ। ਸਿਆਣਾ ਬਹਿਣਾ ਤੂੰ।
ਗਾਲ ਕੱਢੀ, ਗਾਲ ਕਿਵੇਂ ਕੱਢੀ?
ਗਾਲ ਗਾਲ ਹੱਥ ਫੜੀ ਜਾਂਦਾ, ਕੈਮਰਾ ਕਿਵੇਂ ਫੜੀ ਜਾਂਦਾ?
ਸਾਈਡ ਪੀ ਗਾਲ ਕੱਢੇਗਾ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ, ਬੱਸ ਵਾਲਾ ਕੁੱਟਮਾਰ ਕਰ ਰਿਹਾ, ਕੀ ਮਾਮਲਾ ਸੀ?
ਮਾਮਲਾ ਇਹ ਜੀ ਕਿ ਅਸੀਂ ਤਿੰਨ ਜਣੇ ਸੀਗੇ। ਅਸੀਂ ਰਾਮਦੇਵ ਗੇਟ ਤੋਂ ਨਿਕਲ ਕੇ ਅਸੀਂ ਆਪਦੀ ਬੱਤੀ ਸੀਗੀ ਸਾਡੀ ਹੋਈ ਪਈ, ਅਸੀਂ ਕ੍ਰਾਸ ਕਰ ਰਹੇ ਸੀ। ਪੀਆਰਟੀਸੀ ਬੱਸ ਵਾਲੇ ਨੇ ਬੱਸ ਆਪਦੀ ਵੱਲੋਂ ਲਾਲ ਬੱਤੀ ਕ੍ਰਾਸ ਕਰਕੇ ਆਪਦੀ ਥਾਂ ਤੇ ਲਾਉਂਦੇ ਹੁੰਦੇ ਆ ਉਹ, ਤੇ ਉਸੇ ਜਗ੍ਹਾ ਤੇ ਅਸੀਂ ਜਾ ਰਹੇ ਸੀ ਬੱਸ ਦੀ ਥਾਂ ਤੇ ਖੜਨ ਵਾਸਤੇ, ਤੇ ਉਹਨਾਂ ਨੇ ਪ੍ਰੈਸ਼ਰ ਹਾਰਨ ਮਾਰਿਆ ਸੀ। ਜੇ ਕਿ ਮੈਂ ਘੁੰਮਿਆ ਤੇ ਬੱਸ ਮੇਰੇ ਕੋਲ ਦੀ ਗਈ ਸੀ। ਨਾਲ ਦਾ ਮੁੰਡਾ ਕਹਿੰਦਾ ਦੇਖ ਕੇ ਲੰਘਾ ਲਾ ਇਹਨੂੰ। ਉਹ ਗਰਮ ਗਰਮ ਹੋ ਗਏ ਉਹ, ਤੇ ਮੈਂ ਉਧਰ ਨਾਲ ਦੀ ਦੁਕਾਨ ਤੇ ਜਾ ਵੜਿਆ ਤੇ ਇਹ ਪਿੱਛੇ ਉਹ ਦੋਨਾਂ ਜਣੇ ਨੇ ਕਿਤੇ ਗੱਲਬਾਤ ਕੀਤੀ ਆਪਸ 'ਚ, ਉਹ ਮੁੜ ਕੇ ਲੜ ਪਏ ਉਹ।
ਅੱਛਾ।
ਠੀਕ ਹੈ ਜੀ। ਤੇ ਉਹ ਜਿਹੜਾ ਡਰਾਈਵਰ ਸੀ ਉਹ ਲਿਆਈ ਪੱਤੀ ਕੱਢ ਕੇ, ਪੱਤੀ ਕੀ ਪਤਾ ਨਹੀਂ ਰਾੜ ਸੀ ਉਹਦੇ ਕੋਲੇ, ਤੇ ਮੈਂ ਉਹਦੀ ਵੀਡੀਓ ਬਣਾਈ। ਆਪਾਂ ਕੋਈ ਲੜਾਈ ਨਹੀਂ ਕੀਤੀ। ਉਹ ਮੇਰੇ ਕੰਨੇ ਵੀ ਵਧਿਆ ਮਾਰਨ ਨੂੰ, ਆਪਾਂ ਉਹਨੂੰ ਕੁਛ ਨਹੀਂ ਕਿਹਾ ਜੀ। ਉਹਨਾਂ ਨੂੰ ਜਵਾਕ ਦੇ ਮਾਰਿਆ ਜੀ। ਜਵਾਕ ਫਿਲਹਾਲ ਤਾਂ ਘਰੇ ਗਿਆ ਆਪਦੇ, ਅਸੀਂ ਕੋਈ ਦਾਖਲ ਨਹੀਂ ਕਰਾਇਆ, ਉਹਨੂੰ ਦਾਖਲ ਵੀ ਕਰਾਵਾਂਗੇ। ਠੀਕ ਆ। ਤੇ ਇਸ ਚੀਜ਼ 'ਚ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਜੀ, ਜਿਹੜਾ ਜ਼ਿਲ੍ਹਾ ਇੰਚਾਰਜ ਆ, ਕਿ ਇਹੋ ਜਿਹੀਆਂ ਰਾੜਾਂ ਤੇ ਇਹੋ ਜਿਹੀਆਂ ਹਥਿਆਰਾਂ ਲੋਕ ਜਿਹੜੇ ਚੱਕੀ ਬੈਠੇ ਡਰਾਈਵਰ। ਸਾਡੇ ਆਟੋ ਵਾਲੇ ਨੂੰ ਕਿਹਾ ਜਾਂਦਾ ਕਿ ਪੇਚਕਸ ਤੱਕ ਨਹੀਂ ਰੱਖਣਾ, ਅਸੀਂ ਪੇਚਕਸ ਤੱਕ ਵੀ ਕੱਢ ਦਿੱਤੇ ਗਏ ਆਟੋ ਚੋਂ। ਕਿ ਅਮਰੀਕ ਸਿੰਘ ਜੀ ਸੀਗੇ ਜਿਹੜੇ ਕਿ ਪਿੱਛੇ ਕਾਰਵਾਈ ਕੀਤਾ ਸੀ ਉਹਨਾਂ ਨੇ, ਸਾਰੇ ਆਟੋ ਦੀ ਤਲਾਸ਼ੀ ਲਈ ਸੀ ਉਹਨਾਂ ਨੇ, ਤੇ ਸਾਡੇ ਪੇਚਕਸ, ਬਲਕਿ ਪੇਚਕਸ ਸਾਡੇ ਕੰਮ ਦੀ ਚੀਜ਼ ਆ, ਉਹ ਵੀ ਕਢਵਾ ਦਿੱਤਾ ਗਿਆ ਸੀ। ਤੇ ਇਹ ਚੀਜ਼ ਤੇ ਸੋਚਣਾ ਚਾਹੀਦੀ ਹੈ ਗਵਰਨਮੈਂਟ ਨੂੰ ਕਿ ਪੀਆਰਟੀਸੀ ਬੱਸ ਡਰਾਈਵਰ ਇੱਕ ਸਰਕਾਰੀ ਬੱਸ ਡਰਾਈਵਰ ਹੁੰਦਾ, ਉਹ ਹਥਿਆਰ ਲੈ ਕੇ ਮਾਰਨ ਨੂੰ ਆ ਰਹੇ ਲੋਕ। ਨਾਬਾਲਗ ਜਵਾਕ ਆ ਦੋਨੇ ਹੀ, ਉਹ ਦੋਨੇ ਨਾਬਾਲਗ, ਤੇ ਗਵਰਨਮੈਂਟ ਨੂੰ ਸੋਚਣਾ ਚਾਹੀਦਾ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਕਿ ਇਸ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ।
ਕੋਈ ਤੁਸੀਂ ਸੀਗਾ ਜੀ?
ਇਹ 5 ਵਜੇ ਦਾ ਟਾਈਮ ਹੈ ਜੀ, ਪੌਣੇ ਕੁ 5, ਇਹ ਤਿੰਨ ਕੋਨੀ ਦਾ ਟਾਈਮ, ਤਿੰਨ ਕੋਨੀ ਦਾ।
ਅੱਛਾ, ਉੱਥੇ ਬੱਤੀਆਂ ਵੀ ਲੱਗੀਆਂ, ਲਾਈਟ ਕਿਸ ਤਰ੍ਹਾਂ ਸੀਗੀ? ਉਹ ਰੈੱਡ ਲਾਈਟ?
ਲਾਈਟ ਮਤਲਬ ਕਿ ਅਸੀਂ ਜਦੋਂ ਪਰਲੇ ਪਾਸੋਂ ਆ ਰਹੇ ਸੀ, ਉਧਰੋਂ ਲਾਲ ਬੱਤੀ ਹੋਈ ਪਈ ਸੀ, ਦੋਨੇ ਪਾਸੇ ਲਾਲ ਬੱਤੀ ਹੁੰਦੀ ਹੈ ਸੇਮ ਟਾਈਮ ਤੇ। ਇਹ ਅਸੀਂ ਕ੍ਰਾਸ ਕਰ ਗਏ ਸੀ ਆਪਦਾ।
ਉਹ ਲਾਲ ਬੱਤੀ ਟਪਾ ਰਿਹਾ ਸੀ?
ਉਹ ਲਾਲ ਬੱਤੀ ਮਤਲਬ ਕਿ 5 ਸੈਕਿੰਡ ਪਹਿਲਾਂ ਕੀ ਹੋਈ, 5-10 ਸੈਕਿੰਡ ਦੀ ਰੌਲਾ ਹੁੰਦਾ ਜਿਹੜਾ, ਉਹੀ ਕੀਤਾ ਉਹਨੇ। 5 ਸੈਕਿੰਡ ਪਹਿਲਾਂ ਕਿਹੜਾ ਮਤਲਬ ਬੱਸ ਆਪਦੀ ਲੈ ਕੇ ਆਏ ਜੀ ਉਹ। ਤੇ ਉਸ ਟਾਈਮ ਮੈਂ ਮੌਜੂਦਾ ਉੱਥੇ ਖੜਾ ਸੀ ਜਿਹੜਾ ਉਹਨਾਂ ਦਾ ਅੱਡਾ, ਪਰ ਭਲਾ ਦੀ ਉੱਥੇ ਤੇ ਕੈਮਰਾ ਚੈੱਕ ਕਰ ਲੈਣੇ। ਇਹ ਜਦੋਂ ਮੈਂ ਆਹ ਪ੍ਰੈਸ਼ਰ ਹਾਰਨ ਮਾਰਿਆ ਉਹਨੇ ਤੇ ਮੈਂ ਪਿੱਛੇ ਝਾਕਿਆ ਤੇ ਬੱਸ ਮੇਰੇ ਕੋਲ ਦੀ ਗਈ ਸੀ।
ਜੀ, ਆਹ ਤਿੰਨ ਮੁੰਡੇ ਜਿਹੜੇ ਪੈਦਲ ਤੁਰੇ ਜਾਂਦੇ ਆ ਜੀ, ਜਾਂ ਆਪਾਂ ਕਿਸੇ ਸਾਧਨ ਤੇ ਵੀ ਕਿਹਾ ਜਾਵੇ ਤਾਂ ਕੀ ਹੈ ਕਿ ਸਾਧਨ ਤੇ ਹੈਗੇ ਸੀ ਬੰਦੇ, ਸਾਧਨ ਤੇ ਵੀ ਨਹੀਂ ਸੀ। ਇਹ ਤਿੰਨੇ ਮੁੰਡੇ ਪੈਦਲ ਤੁਰੇ ਜਾਂਦੇ ਜੀ, ਪੀਆਰਟੀਸੀ ਬੱਸ ਵਾਲਾ, ਜੋ ਕਿ ਇਹਨਾਂ ਦੀਆਂ ਤਾਂ ਗ੍ਰੀਨ ਬੱਤੀਆਂ ਸੀ, ਉਹਦੀਆਂ ਲਾਲ ਬੱਤੀਆਂ ਸੀ ਜੀ। ਲਾਲ ਬੱਤੀਆਂ ਹੋਣ ਦੇ ਕਰਕੇ ਉਹ ਲਾਲ ਬੱਤੀਆਂ ਕ੍ਰਾਸ ਕਰ ਰਿਹਾ ਸੀ ਜਲਦੀ ਦੇ ਵਿੱਚ।
ਕਿ ਉਹਨਾਂ ਬੱਸਾਂ ਕੋਲ ਟਾਈਮ ਤਾਂ ਪੂਰਾ ਪੂਰਾ ਹੀ ਹੁੰਦਾ ਜੀ, ਪੂਰੀ ਜਲਦੀ ਦੇ ਵਿੱਚ। ਇਹਨਾਂ ਦੇ ਕੋਲੋਂ ਆ ਕੇ ਉਹਨੇ ਪ੍ਰੈਸ਼ਰ ਹਾਰਨ ਮਾਰਿਆ। ਜਦੋਂ ਪ੍ਰੈਸ਼ਰ ਹਾਰਨ ਵੱਜਿਆ ਜੀ ਇਹਨਾਂ ਕੋਲੇ, ਇਹ ਘਬਰਾ ਗਏ। ਘਬਰਾਉਣ ਕਰਕੇ ਇਹਨਾਂ ਨੇ ਜਦੋਂ ਦੇਖਿਆ, ਇਹਨਾਂ ਨੇ ਕਹਿ ਦਿੱਤਾ ਕਿ ਯਾਰ ਤੁਹਾਨੂੰ ਦੀਂਹਦਾ ਨਹੀਂ ਯਾਰ, ਠੀਕ ਹੈ। ਕੋਈ ਗਾਲ ਨਹੀਂ, ਕੋਈ ਗੱਡਾ ਨਹੀਂ, ਮੰਦਾ ਨਹੀਂ ਬੋਲਿਆ। ਡਰਾਈਵਰ ਥੋੜਾ ਜਿਹਾ ਜ਼ਿਆਦਾ ਗਰਮ ਸੀ ਤੇ ਡਰਾਈਵਰ ਨੇ ਜਦੋਂ ਗਰਮ ਕਰਕੇ ਤੇ ਇਹਨਾਂ ਦਾ ਕਾਫੀ ਮਸਲਾ ਵੱਧ ਗਿਆ ਉੱਥੇ ਜੀ, ਕਿ ਆਪਸ ਚ ਗਾਲੀ ਗਲੋਚ ਵੀ ਹੋਇਆ ਜੀ। ਗਾਲੀ ਗਲੋਚ ਉਹਨਾਂ ਨੇ ਗੱਡੀ ਪੀਆਰਟੀਸੀ ਡਰਾਈਵਰ ਨੇ ਅੰਦਰੋਂ ਕੋਈ ਤੇਜ਼ ਧਾਰ ਤਿੱਖੀ ਚੀਜ਼ ਕੱਢੀ ਕਿ ਜਿਵੇਂ ਕੋਈ ਆਪਾਂ ਮਾਰ ਹੀ ਦੇਣਾ, ਤੇ ਉਹ ਬੰਦੇ ਦੇ ਵੱਜ ਵੀ ਗਈ ਹੈ ਜੀ ਉਹਦੇ।
ਸ਼ਰੇਆਮ ਕੁੱਟਮਾਰ ਕੀਤੀ ਹੈ?
ਹਾਂ, ਸ਼ਰੇਆਮ ਭਾਜੀ, ਸ਼ਰੇਆਮ ਦਿਨ ਦਿਹਾੜੇ ਬੇਖੌਫ ਹੋ ਕੇ, ਵਿੱਚ ਸਵਾਰੀਆਂ ਮੌਜੂਦ ਸੀ, ਉਹਦੇ 'ਚ ਕੰਡਕਟਰ ਵੀ ਨਾਲ ਸੀ ਜੀ ਉਹਦੇ, ਠੀਕ ਹੈ ਜੀ।
ਬੇਖੌਫ ਹੋ ਕੇ।
ਇਹਨਾਂ ਬੰਦਿਆਂ ਨੂੰ ਦੋਨਾਂ ਨੂੰ ਕੁੱਟਿਆ ਗਿਆ ਕਿ ਉਹ ਨਾਬਾਲਿਗ ਜਵਾਕ ਆ ਜੀ, ਵੈਸੇ ਤਾਂ ਜੀ ਬੱਚੇ ਆ ਜੀ, ਤੇ ਬੱਚਿਆਂ ਦੇ ਹਥਿਆਰ ਚੱਕਣਾ ਵੈਸੇ ਗਲਤ ਹੈ ਜੀ। ਪਹਿਲੀ ਗੱਲ ਉਹ ਪੀਆਰਟੀਸੀ ਦੇ ਸਰਕਾਰੀ ਮੁਲਾਜ਼ਮ ਆ ਜਿਹੜੇ ਐਡੀ ਡਿਪੂ ਦੀ ਬੱਸ ਲੈ ਰਹੇ, ਜ਼ਿੰਮੇਵਾਰੀ ਉਹਦੇ ਕੋਲੇ ਕਿ ਉਹ ਬੱਸ ਦੇ ਵਿੱਚ ਅੱਜ ਕੱਲ੍ਹ ਆਧਾਰ ਕਾਰਡ ਦੇ 100 ਤੋਂ ਪਲੱਸ ਲੇਡੀਜ਼ ਆ ਚੱਲਦੀਆਂ, ਹਰ ਇੱਕ ਇੰਨੀਆਂ ਸਵਾਰੀਆਂ ਹੋਣ ਦੇ ਕਾਰਨ ਵੀ ਉਹ ਬੰਦੇ ਨੂੰ ਬੇਖੌਫ ਸੀ, ਉਹ ਕਿੰਨੀ ਤੇਜ਼ੀ ਤੇ ਲੈ ਕੇ ਜਾ ਰਿਹਾ ਜੀ ਉਹ ਬੰਦਾ।
ਨਹੀਂ, ਹਾਰਨ ਕਾਫੀ ਤੇਜ਼ ਮਾਰਿਆ ਸੀ।
ਪ੍ਰੈਸ਼ਰ ਹਾਰਨ ਮਾਰੇ ਜੀ। ਵੈਸੇ ਇਹਨਾਂ ਨੇ ਦੇਖਿਆ ਵੀ ਸ਼ਹਿਰ ਦੇ ਵਿੱਚ ਤਾਂ ਪੀਆਰਟੀਸੀ ਬੱਸਾਂ ਵਾਲੇ ਚਾਹੇ ਨਾਰਮਲ ਬੱਸਾਂ ਵਾਲੇ ਸਾਰੀਆਂ, ਮਤਲਬ ਕਿ ਪ੍ਰਾਈਵੇਟ ਸਰਕਾਰੂ ਡਿਪੂ ਵਾਲੇ ਜਿਹਨੇ ਵੀ ਹੈਗੇ, ਉਹਨਾਂ ਸਾਰਿਆਂ ਦੇ ਪ੍ਰੈਸ਼ਰ ਹਾਰਨ ਲੱਗੇ ਹੀ ਹੋਏ ਆ ਤਕਰੀਬਨ, ਤੇ ਸ਼ਹਿਰ ਦੇ ਵਿੱਚ ਬੇਖੌਫ ਹੋ ਕੇ ਮਾਰਦੇ ਜੀ, ਨਾ ਤਾਂ ਇਹਨਾਂ ਨੂੰ ਕਿਸੇ ਨੇ ਰੋਕਿਆ ਜੀ ਤੇ ਨਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਾਰਨ ਲਗਾ ਕੇ ਚੱਲਦੇ ਆ?
ਦੇਖੋ ਜੀ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਕਿ ਪ੍ਰੈਸ਼ਰ ਹਾਰਨ ਤਾਂ ਜੀ ਕਿਸੇ ਨੂੰ ਅਲਾਉਡ ਨਹੀਂ ਹੈ, ਚਾਹੇ ਕੋਈ ਛੋਟਾ ਵਹੀਕਲ ਹੈ ਚਾਹੇ ਵੱਡਾ ਵਹੀਕਲ ਹੈ ਜੀ, ਠੀਕ ਹੈ ਜੀ, ਕਿ ਇਹਨਾਂ ਨੂੰ ਇੱਕ ਤਾਂ ਬੰਦ ਕਰਵਾਇਆ ਜਾਣ ਜੀ, ਕਿ ਸ਼ਹਿਰ ਦੇ ਵਿੱਚ ਤਾਂ ਨਾਰਮਲ ਸਕੂਲ ਵੀ ਆ, ਹਸਪੀਟਲ ਵੀ ਆ, ਇਹ ਪ੍ਰੈਸ਼ਰ ਹਾਰਨ ਮਾਰਦੇ ਆ, ਆਮ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ। ਕੋਈ ਮੋਟਰਸਾਈਕਲ ਦੇ ਵਹੀਕਲ ਤੇ ਜਾਂਦਾ ਜੀ, ਅਗਲਾ ਕੋਲੇ ਆ ਕੇ ਪ੍ਰੈਸ਼ਰ ਹਾਰਨ ਮਾਰਦਾ, ਡਿੱਗ ਵੀ ਸਕਦਾ ਜੀ। ਅੱਜ ਕੱਲ੍ਹ ਹਾਰਟ ਦੇ ਮਰੀਜ਼ ਸਾਰੇ ਆ ਜੀ, ਠੀਕ ਹੈ ਜੀ, ਕਾਫੀ ਨੁਕਸਾਨ ਵੀ ਹੈ ਜੀ ਇਹਨਾਂ ਦਾ ਪ੍ਰੈਸ਼ਰ ਹਾਰਨ ਦਾ।
ਵਿਭਾਗ ਨੂੰ ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਦੇ ਉੱਪਰ ਕਾਰਵਾਈ?
ਕਿ ਇਹੋ ਜਿਹੇ ਲੋਕਾਂ ਤੇ ਜੀ ਦੇਖੋ ਜੇ ਜੀ ਇਹਨਾਂ ਨੇ ਅੱਜ ਹਰਕਤ ਕੀਤੀ ਆ ਪੀਆਰਟੀਸੀ ਬੱਸ ਵਾਲੇ ਨੇ, ਤੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।